ਈ ਨਾਮ ਦੇਤੇ ਕਿੱਥੇ ਤੋਂ ਰਹਿੰਦੇ ਹੋ ਵੱਡੀ ਬੰਗਾਲੀ ਦੇ ਕੀ ਨਾਮ ਆਪਣਾ ਅਰਸ਼ਦੀਪ ਸਿੰਘ ਤੇ ਕੀ ਗੱਲ ਬਾਤ ਹੈ ਜਿਹੜਾ ਹਸਪੀਟਲ ਚ ਜਾਇਆ ਸਰਦਾਰੂ ਪੀਤੀ ਅੱਛਾ ਕਿ ਕਿੰਨੇ ਜਣੇ ਨੇ ਦਾਰੂ ਪੀਤੀ ਸੀ ਤੇ ਕਿੱਥੋਂ ਪੀਤੀ ਦੋ ਜਣੇ ਪੀਤੀ ਅੱਛਾ ਕਿੱਥੇ ਵੱਡੀ ਬੰਗਾਲੀ ਤੇ ਕੀ ਹੋਇਆ ਕੀ ਬਾਤ ਉਹ ਉਲਟੇ ਆਇਆ ਹਾਂਜੀ ਕੋਈ ਪਚ ਨਹੀਂ ਰਿਆ ਰੋਟੀ ਖਾਣਾ ਸੀ ਤੇ ਉਹ ਉਬਾਰ ਆ ਜਾਂਦੀ ਹਾਂਜੀ ਉੱਥੇ ਦਾਰੂ ਪੀਂਦੇ ਨੇ ਹਾਂਜੀ ਪਿੰਡ ਲਈ ਉੱਥੇ ਦਰੂ ਪੀਂਦੇ ਰਹੇ ਨਹੀਂ ਪਹਿਲਾਂ ਨਹੀਂ ਕਦੀ ਪੀਤੀ ਪਹਿਲੀ ਵਾਰੀ ਪੀਤੀ ਹਾਂ ਜੀ ਟੇਲਾ ਠੇਕੇ ਦੇ ਪੀਤੀ ਕਿੰਨੇ ਜਣੇ ਹੁਣ ਜਿੰਦਾ ਨੇ ਤੇ ਕਿੰਨੇ ਜਣੇ ਦੋ ਜਣੇ ਜਿੰਦਾ ਜੇ ਬਾਕੀ ਮਰੇ ਕਿੰਨੇ ਜਣੇ ਇੱਥੇ ਦੇ ਨਾਲ ਆਪਾਂ ਦੋ ਜਣੇ ਵਰਕ ਵੱਖਰੇ ਕੰਮ ਤੋਂ ਆਏ ਬਾਬਾ ਜਾਨਾ ਹੋਰ ਤੁਹਾਡੇ ਨਾਲ ਕਿੰਨੇ ਜਣੇ ਨੇ ਉੱਥੇ ਟੋਟਲ ਹੋਗਾ ਟੋਟਲ ਤੇ 5-6 ਜਣੇ ਆਗੇ ਹਾਂਜੀ ਦੋ ਜਣੇ ਬਚੇ ਹਾਂਜੀ ਸਾਨੂੰ ਕੱਲ ਰਾਤ ਇਨਫੋਰਮੇਸ਼ਨ ਆਂਦੀ ਹੈ ਕਿ ਜਿਹੜੇ ਅ ਜੀਠੇ ਥਾਣੇ ਦੇ ਚਾਰ ਪਿੰਡ ਨੇ ਪਿੰਡ ਪੰਘਾਲੀ ਪਿੰਡ ਮੜੜੀ ਪਿੰਡ ਪਤਾਲਪੁਰੀ ਤੇ ਥੇਰੇਵਾਲ ਇਨਾਂ ਚ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋਈ ਹੈ ਪੁਲਿਸ ਪਾਰਟੀ ਇਮੀਡੀਏਟਲੀ ਔਨ ਦਾ ਇਨਸਟਰਕਸ਼ਨਸ ਆਫ ਗਵਰਨਮੈਂਟ ਇਮੀਡੀਏਟਲੀ ਐਕਸ਼ਨ ਚਾਹੰਦੇ ਹੋਏ ਅਸੀਂ ਚਾਰ ਲੋਕੀ ਜਿਹੜੇ ਇੱਥੇ ਚਾਰਾਂ ਪਿੰਡਾਂ ਚੋਂ ਜਿਹੜੇ ਇਹ ਲੋਕਾਂ ਨੂੰ ਸ਼ਰਾਬ ਜਿਹੜੀ ਡਿਸਟ੍ਰਿਬਿਊਟ ਕਰ ਰਹੇ ਸੀ ਅਸੀਂ ਉਹਨਾਂ ਨੂੰ ਇਮੀਡੀਏਟਲੀ ਗ੍ਰਿਫਤਾਰ ਕਰਕੇ ਉਹਨਾਂ ਤੋਂ ਜਦੋਂ ਪੁੱਛਤਾਚੀ ਕੀਤੀ ਅਸੀਂ ਇਹ ਪਤਾ ਕੀਤਾ ਕਿ ਇੱਕ ਪ੍ਰਭਜੀਤ ਨਾਮ ਦਾ ਵਿਅਕਤੀ ਹੈ ਜੋ ਇਹ ਪਹਿਲਾਂ ਵੀ ਸ਼ਰਾਬ ਦਾ ਕੰਮ ਕਰਦਾ ਸੀਗਾ ਇਹਨੇ 50 ਲੀਟਰ ਮੀਥਨੋਲ ਇਹਨੂੰ ਸਪਲਾਈ ਕੀਤੀ ਗਈ ਇਹਨੇ 50 ਲੀਟਰ ਨੂੰ ਡਾਈਲੂਟ ਕਰਕੇ 120 ਲੀਟਰ ਬਣਾਇਆ ਛੋਟੇ-ਛੋਟੇ ਪੈਕਟਾਂ 'ਚ 2-2 ਲੀਟਰ ਦੇ ਪੈਕਟਾਂ 'ਚ ਇਹਨੇ ਅੱਗੇ ਡਿਸਟ੍ਰਿਬਿਊਟ ਕੀਤਾ ਅਸੀਂ ਉਹ ਕੱਲਾ-ਕੱਲਾ ਪੈਕੇਟ ਟ੍ਰੇਸ ਕਰ ਰਹੇ ਹਾਂ ਸਾਨੂੰ ਇਹ ਕਾਮਯਾਬੀ ਮਿਲੀ ਹੈ ਕਿ ਅਸੀਂ ਇਹ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਫਿਰ ਇਹਦੀ ਫਰਦਰ ਅਸੀਂ ਪੁੱਛਗਿੱਛ ਦੋ ਕੀਤੀ ਇਹਨੇ ਪ੍ਰਭਜੀਤ ਨੇ ਦੱਸਿਆ ਕਿ ਇੱਕ ਸਾਬ ਸਿੰਘ ਨਾਂ ਦੇ ਵਿਅਕਤੀ ਹੈ ਜੋ ਕਿ ਕਿੰਗਪਿਨ ਹੈ ਜੋ ਕਿ ਆਨਲਾਈਨ ਮੈਥਨੋਲ ਆਰਡਰ ਕਰਦਾ ਸੀਗਾ ਤੇ ਮੈਥਨੋਲ ਆਰਡਰ ਕਰਕੇ ਇਹਨਾਂ ਨੂੰ ਅੱਗੇ ਸਪਲਾਈ ਕਰਦਾ ਸੀਗਾ ਇਹਨੂੰ ਸਿਰ ਅਸੀਂ ਸਵੇਰੇ ਹੀ ਅੱਜ ਅਰਲੀ ਮਾਰਨਿੰਗਸ ਇਹਨੂੰ ਅਰੈਸਟ ਕਰ ਲਿਆ ਇਹਦੇ ਤੋਂ ਹੋਰ ਵੀ ਪੁੱਛਗਿੱਛ ਕਰ ਰਹੇ ਆਂ ਇਹਦੀ ਅਸੀਂ ਚੈਟਸ ਜਦੋਂ ਖੰਘਾਲੀਆਂ ਇਹਦੇ ਤੋਂ ਪਤਾ ਕੀਤਾ ਕਿ ਕਿੱਦਾਂ ਇਹ ਮਾਡਲ ਸਪਰੈਂਡੇ ਸੀਗੀ ਇਹਦੀ ਚੱਲਦੀ ਸੀਗੀ ਇਹਨੇ ਦੱਸਿਆ ਕਿ ਆਨਲਾਈਨ ਆਰਡਰ ਕਰਕੇ ਇਹ ਡਿਸਟ੍ਰਿਬਿਊਟ ਕਰ ਦਿੰਦਾ ਸੀਗਾ ਤੇ ਉਹਨਾਂ ਨੂੰ ਦੱਸ ਦਿੰਦਾ ਸੀਗਾ ਕਿ ਤੁਸੀਂ ਡਾਈਲੂਟ ਕਰ ਲੋ ਇਹ ਜਿਹੜੇ ਬੱਸ ਵਗੈਰਾ ਜਿਹੜੇ ਕੂਰੀਅਰ ਸਰਵਿਸ ਪ੍ਰੋਵਾਈਡ ਕਰਦੇ ਸੀਗੇ ਕਿ ਬੱਸਾਂ ਵਾਲਿਆਂ ਨੂੰ ਇਹਦੇ ਜਿਹੜੀ ਹੈਗੀ ਹੈ ਸਪਲਾਈ ਉਹ ਇਹਨੂੰ ਦੇ ਦਿੰਦੇ ਸੀਗੇ ਤੇ ਇਹ ਉਹਨਾਂ ਤੋਂ ਰਿਸੀਵ ਕਰਕੇ ਇਹ ਏਰੀਆ 'ਚ ਫਰਦਰ ਸਪਲਾਈ ਕਰ ਦਿੰਦਾ ਸੀਗਾ ਇਹਦੇ ਨਾਲ ਇਹਦੇ ਫੜਨ ਨਾਲਸੀਂ ਕਾਫੀ ਜ਼ਿਆਦਾ ਇਸ ਇਲਾਕੇ ਨੂੰ ਠੱਲ ਪਾਵਾਂਗੇ ਕਿ ਇਹ ਜਿਹੜੀ ਐਦਾਂ ਦੀਆਂ ਕਰਤੂਟਾਂ ਕਰਦੇ ਨੇ ਮਾੜੀਆਂ ਕਰਤੂਟਾਂ ਉਹਨਾਂ ਨੂੰ ਅਸੀਂ ਕਾਬੂ ਕਰੀਏ ਅਸੀਂ ਹੋਰ ਵੀ ਇਹਦੀ ਬੈਕਵਰਡ 'ਚ ਜਾਂਦੇ ਹੋਏ ਜਿਹੜੇ ਡਿਸਟ੍ਰਿਬਿਊਸ਼ਨ ਨੈਟਵਰਕਸ ਨੇ ਜਿਹੜੀਆਂ ਫੈਕਟਰੀਜ਼ ਨੇ ਇਨਵੋਲ ਅਸੀਂ ਉਹਨਾਂ ਤੇ ਵੀ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਸਾਨੂੰ ਇਨਫੋਰਮੇਸ਼ਨ ਹੈਗੀ ਹੈ ਕਿ ਆਊਟਸਾਈਡ ਡਿਸਟ੍ਰਿਕਟ ਆਊਟਸਾਈਡ ਸਟੇਟ ਵੀ ਇਹ ਜਿਹੜੀਆਂ ਇਦਾਂ ਦੀਆਂ ਫਾਰਮਸ ਐ ਇਦਾਂ ਦੀਆਂ ਮਾੜੀਆਂ ਨੀਤੀਆਂ ਕਰਦੇ ਹੋਏ ਸਾਡੇ ਜਿਹੜੇ ਪੰਜਾਬ ਦੇ ਵਿਚਾਰੇ ਨੌਜਵਾਨ ਲੋਕ ਨੇ ਉਹਨਾਂ ਨੂੰ ਇਹ ਗੁੰਮਰਾਹ ਕਰਕੇ ਉਹਨਾਂ ਨੂੰ ਮਾੜੇ ਨਸ਼ੇ ਕੁਇਬ ਕਰ ਰਹੇ ਨੇ ਇਹ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਹੋਇਆ ਹੈ ਇਹਦੇ ਚ ਜਿਹੜੀ ਨਸ਼ਿਆਂ ਦੀ ਸਪਲਾਈ ਚੇਨ ਨੂੰ ਕਾਫੀ ਸੱਤ ਪਹੁੰਚੀ ਹੈ ਇਹ ਜਿਹੜੇ ਗੁੰਮਰਾਹ ਵਿਅਕਤੀ ਨੇ ਜਿਹੜੇ ਸਾਡੇ ਜਿਹੜੇ ਕੰਮ ਕਰਨ ਵਾਲੇ ਕਮਾਂ ਕਰ ਕਰਨ ਵਾਲੇ ਜਿਹੜੇ ਬੰਦੇ ਨੇ ਇਹਨਾਂ ਨੂੰ ਨਸ਼ਾ ਨਹੀਂ ਮਿਲਦਾ ਤੇ ਫਿਰ ਇਹ ਇਦਾਂ ਦੇ ਦੂਜੇ ਨਸ਼ਿਆਂ ਵੱਲ ਜਾਂਦੇ ਨੇ ਜਿਹਦੇ ਕਰਕੇ ਇਹ ਹੋਇਆ ਅਸੀਂ ਬਟ ਬਹੁਤ ਹੀ ਸਟ੍ਰਿਕਟ ਐਕਸ਼ਨ ਲੈਂਦੇ ਹੋਏ ਐਫ ਆਈ ਆਰ ਰਜਿਸਟਰ ਕਰ ਦਿੱਤੀ ਹੈ 105 ਬੀ ਐਨ ਐਸ ਤੇ 61 ਇਹ ਐਕਸਾਈਜ਼ ਐਕਟ ਦੇ ਧਾਰਾ ਤਹਿਤ ਤੇ ਅਸੀਂ ਹੋਰ ਵੀ ਆਣ ਵਾਲੇ ਸਮਾਂ ਚ ਇਹਨਾਂ ਤੇ ਗ੍ਰਿਫਤਾਰੀ ਕਰਾਂਗੇ ਧੰਨ

ਮੈਨੂੰ ਮਾਨਯੋਗ ਸਿਵਲ ਸੈਕਸ਼ਨ ਮੈਡਮ ਕਿਰਨ ਜੀ ਦਾ ਫੋਨ ਆਇਆ ਕਿ 3ਏ ਵਾਲ ਪਿੰਡ 'ਚ ਜਰੇਲੀ ਸ਼ਰਾਬ ਪੀਣ ਨਾਲ ਕੁਝ ਮੌਤਾਂ ਹੋ ਗਈਆਂ ਤੇ ਉੱਥੋਂ ਡੈੱਡ ਬਾਡੀਜ਼ ਜਿਹੜੀਆਂ ਉਹ ਆਪਣੇ ਸਿਵਲ ਹਸਪਤਾਲ ਸ਼ਿਫਟ ਕਰਨੀਆਂ ਮੈਂ ਤੁਰੰਤ ਉਹਨਾਂ ਦਾ ਆਦੇਸ਼ ਮੰਨਦੇ ਹੋਏ ਸਿਵਲ ਹਸਪਤਾਲ ਅੰਮ੍ਰਿਤ ਸਰ ਰਾਤੀ 1:3 ਵਜੇ ਦੇ ਆਸ-ਪਾਸ ਆ ਗਿਆ ਮੇਰੇ ਆਂਦਿਆਂ ਹੀ ਸਾਡੇ ਨਾਲ ਹੀ ਡੀਐਸਪੀ ਸਾਹਿਬ ਸ਼੍ਰੀਮਾਨ ਤਰਮਿੰਦਰ ਕਲੈਨ ਜੀ ਉਹ ਵੀ ਮੌਕੇ ਤੇ ਪਹੁੰਚ ਗਿਆ ਅਸੀਂ ਆਪਣੀਆਂ ਐਂਬੂਲੈਂਸਸ ਅਰੇਂਜ ਕਰਕੇ ਤੇ ਅਮਮ ਜੀਠੇ ਐਸਐਮਐਮ ਜੀਠਾ ਦੇ ਨਾਲ ਤਾਲਮਿਲ ਕਰਕੇ ਉਦੋਂ ਇਹ ਪਤਾ ਲੱਗਾ ਵੀ ਟੋਟਲ ਉਥੇ 12 ਡੈਥਸ ਹੋਈਆਂ ਤੇ ਤਿੰਨ ਬੋਡੀਜ਼ ਦਾ ਕੱਲ ਹੀ ਸ਼ਾਮੀ ਉਥੇ ਸੰਸਕਾਰ ਵਗੈਰਾ ਕਰ ਦਿੱਤਾ ਗਿਆ ਇਹ ਡੈਥ ਜਿਹੜੀਆਂ ਡਿਫਰੈਂਟ ਡਿਫਰੈਂਟ ਪਿੰਡਾਂ ਚ ਹੋਈਆਂ ਐਂਡ ਜਿਹੜਾ ਨਿਊਕਲੀਅਸ ਹੈ ਸੋਰਸ ਜਿੱਥੋਂ ਉਹਨਾਂ ਨੇ ਸ਼ਰਾਬ ਪੀਤੀ ਆ ਉਹ ਸ਼ਾਇਦ ਇੱਕ ਹੀ ਆ ਪਥਰੀਏਵਾਲ ਤੋਂ ਕੁਝ ਪਥਰੀਏਵਾਲ ਪਿੰਡ ਦੀਆਂ ਵੀ ਮੌਤਾਂ ਹੋਈਆਂ ਤੇ ਉਸੇ ਵੇਲੇ ਸਾਡੀਆਂ 4 ਐਮਬੂਲੈਂਸਿਸ ਗਈਆਂ ਤੇ 2-2 3-3 ਕਰਕੇ 9 ਬਾਡੀਜ਼ ਜਿਹੜੀਆਂ 4:30 ਵਜੇ ਤੱਕ ਸਾਡੇ ਕੋਲ ਸ਼ਿਫਟ ਹੋ ਗਈਆਂ ਉਹਦੇ ਲਈ ਡੀਐਸਪੀ ਸਾਹਿਬ ਦੇ ਨਾਲ ਜਾ ਕੇ ਕਿਉਂਕਿ ਸਾਡੀ ਜਿਹੜੀ ਮੌਰਚੜੀ ਆ ਇਹ ਜ਼ਿਆਦਾਤਰ ਫੁੱਲ ਰਹਿੰਦੀ ਆ 6 ਬਾਡੀਜ਼ ਰੱਖਣ ਦੀ ਜਗ੍ਹਾ ਹੈਗੀ ਆ ਤੇ ਰਾਤੀ ਵੀ ਇਫ ओनली ਸੀ ਕਿ ਵੀ ਆਲਰੇਡੀ ਕੁਝ ਲਵਾਰਸਲਾਸ਼ਾ ਜਾਂ ਕੁਝ ਹੋਰ ਡੈਡ ਬਾਡੀਜ਼ ਪਈਆਂ ਹੁੰਦੀਆਂ ਇੱਥੇ ਤੇ ਉਹ ਫਿਰ ਉਹਨਾਂ ਨੌ ਬਾਡੀਜ਼ ਰੱਖਣ ਲਈ ਸਾਡੇ ਕੋਲ ਜਗ੍ਹਾ ਨਹੀਂ ਸੀ ਲੇਕਿਨ ਕਟਨਾ ਹੀ ਇਹੋ ਜੀ ਦਰਦਨਾਕ ਸੀਗੀ ਫਿਰ ਈਐਸਪੀ ਸਾਹਿਬ ਨਾਲ ਮਿਲ ਕੇ ਤੇ ਅਸੀਂ ਪੰਜ ਕੋਜੇ ਬਰਫ਼ ਦਾ ਪ੍ਰਬੰਧ ਕੀਤਾ ਕਿਉਂਕਿ ਮੌਸਮ ਥੋੜਾ ਗਰਮ ਆ ਤੇ ਬਾਡੀਜ਼ ਜਿਹੜਾ ਉਹ ਕੁਝ ਖਰਾਬ ਹੋਣ ਦਾ ਖਤਰਾ ਰਹਿੰਦਾ ਤੇ ਫਿਰ ਅਸੀਂ ਆਪਣੇ ਹਾਲ 'ਚ ਉਹ ਬਾਡੀਜ਼ ਨੌ ਰਖਵਾਈਆਂ ਉਸ ਤੋਂ ਬਾਅਦ ਲਗਭਗ ਅੱਧਾ ਪੌਣਾ ਘੰਟਾ ਪਹਿਲੇ ਇੱਕ ਮਰੜੀ ਪਿੰਡ ਤੋਂ ਇੱਕ ਹੋਰ ਡੈੱਡ ਬੋਡੀ ਆਈ ਹੈ ਉਹ ਵੀ ਉਹਨਾਂ ਦੇ ਵਾਰਸਾਂ ਨੇ ਕਿਹਾ ਜੀ ਰਾਤੀ ਉਹ ਸ਼ਰਾਬ ਪੀ ਕੇ ਬੰਦਾ ਸੁੱਤਾ ਤੇ ਉਠੇ ਨਹੀਂ ਸਵੇਰੇ ਐਂਡ ਹੁਣੇ 5 ਮਿੰਟ ਪਹਿਲੇ ਤੁਹਾਡੇ ਨਾਲ ਆਉਂਦੇ ਆ ਹੀ ਇੱਕ ਤਲਵੰਡੀ ਪਿੰਡ ਤੋਂ ਇੱਕ ਬੋਡੀ ਹੋਰ ਆਈ ਆ ਉਹ ਵੀ ਮਾਈਟ ਬੀ ਵੀ ਉਹਨਾਂ ਵੀ ਰਾਤ ਨੂੰ ਕੋਈ ਉਹ ਜਿਹੀ ਸ਼ਰਾਬ ਪੀ ਕੇ ਤੇ ਸਵੇਰ ਤੱਕ ਡੈਥ ਹੋ ਗਈ ਐਂਡ ਇਸ ਤੋਂ ਇਲਾਵਾ ਜੋ ਪਤਾ ਲੱਗਾ ਵੀ 4 ਮਰੀਜ਼ ਜਿਹੜੇ ਆ ਉਹ ਗੁਰੂ ਨਾਨਕ ਦੇ ਹਸਪਤਾਲ ਦਾਖਲ ਨੇ ਜਿਨ੍ਹਾਂ ਚੋਂ ਸ਼ਾਇਦ 1-2 ਸੀਰੀਅਸ لیکن انڈر کنٹرول میں دو بالکل ٹھیک نہیں ایک مریض ਸਾਡੇ ਕੋਲ ਵੀ ਆਇਆ 5 ਵਜੇ ਦੇ ਆਸ-पास ਉਹ ਵੀ ਕੁਝ ਡਰ ਰਿਹਾ ਸੀਗਾ ਬਟ ਹੀ ਵਾਸ ਨਾਰਮਲ ਮੈਂ ਉਹਨੂੰ ਰਾਤੀ ਆਪਣੀ ਸੁਪਰਵਾਈਜ਼ਰ ਫਿਰ ਆਈਵੀ ਲਾਈਨ ਡ੍ਰਿਪ ਡ੍ਰਪ ਸ਼ੁਰੂ ਕਰਵਾ ਕੇ ਸਾਡੇ ਡਾਕਟਰ ਸਾਹਿਬ ای ایم او ਹੈਗੇ ਸੀ ਕਿ ਮੰਨ ਪ੍ਰੀਤੀ ਤੇ ਨਾਲ ਹੀ ਸਾਡੇ ਸਪੈਸ਼ਲਿਸਟ ਡਾਕਟਰ ਵੀ ਰਾਉਂਡ ਦੀ ਘਲਕ ਰਹਿੰਦੇ ਆ ਉਹਦੀ ਟਰੀਟਮੈਂਟ ਸ਼ੁਰੂ ਕਰਾਈਆ ਉਹ ਖਤਰੇ ਤੋਂ ਬਾਹਰ ਆ ਪੀ ਠੀਕ ਹੀ ਸੀਗਾ ਸੋ ਦੇਖੋ ਜਨਰਲੀ ਸ਼ਰਾਬੀ ਲੋ ਬਹੁਤ ਹੀ ਦੁਖਦਾਈ ਘਟਨਾ ਹੈ ਇਹਨੀਆਂ ਕੀਮਤੀ ਜਾਨਾਂ ਚਲੇ ਗੀਆਂ ਇਟਸ ਵੈਰੀ ਸਡਨ ਬੈਡ ਹੁਣ ਅਸੀਂ ਪੁਲਿਸ ਪੇਪਰਜ਼ ਦੀ ਵੇਟ ਕਰ ਰਹੇ ਹਾਂ ਤੇ 11 ਬਾਡੀਜ਼ ਜਿਹੜੀਆਂ ਆਈਆਂ ਨੇ ਉਹਨਾਂ ਦਾ ਕਰਕੇ ਪੋਸਟਮਾਰਟਮ ਤੁਰੰਤ ਐਸ ਡੀ ਐਮ ਸਾਹਿਬ ਬੈਠੇ ਨੇ ਡੀ ਐਸ ਪੀ ਸਾਹਿਬ ਬੱਟੇ ਆ ਉਹਨਾਂ ਦੀ ਹਾਜ਼ਰੀ ਪੋਸਟਮਾਰਟਮ ਹੋ ਕੇ ਤੇ ਫਿਰ ਇਹਨੀਆਂ ਬਾਡੀਜ਼ ਆ ਵਾਪਸ ਪੜਨਾਂ ਚ ਸਾਡੀ ਐਂਬੂਲੈਂਸ ਚ ਸ਼ਟ ਆਊਟ ਗਿਆ ਮਾਰਸ ਸੰਦੇ ਭਾਲੇ ਕਰ ਦਿੱਤੀ ਜਾਂਦੀ ਠੀਕ ਹੈ ਠੀਕ ਹੈ ਕਾਲਾ ਤੋੜਾ ਕਰਾ बेसिकली अनफॉर्चुनेट इतने बहुत हादसा जोड़ा अनफोर्चुनेट वापर है मजीठा हल्के जी जहरीली शराब है उसका सेवन करण जोदा परसन की डैथ हो चुकी है तो सानू जदों कल इनफोरमेन आई है कि कुछ लोगों ने क्रिटिकल सिचुएशन उन्होंने सिमटम्स ज प्रजेंट किए हैं तो असी इमीडिएटली लोगों पांच पिंड सके बेसिकली तो आप इमीडिएटली ਆਪਣੀ ਮੈਡੀਕਲ ਟੀਮਸ ਰੈਸ਼ ਕੀਤੀ ਹੈ ਤੇ ਲੋਕਾਂ ਨੂੰ ਅਸੀਂ ਹਸਪਤਲ ਵੀ ਪਹੁੰਚਾਇਆ ਹੈਗਾ ਐਸ ਆਫ ਨਾਊ 6 ਪਰਸਨਸ ਹਸਪਤਲ ਦੇ ਵਿੱਚ ਵੀ ਐਡਮਿਟਡ ਹਨ ਜਿਨ੍ਹਾਂ ਨੂੰ ਅਸੀਂ ਅਸੀਂ ਜਿਹੜੀ ਸਾਡੀ ਡਾਕਟਰਾਂ ਦੀ ਟੀਮ ਸੀਗੀ ਉਹ ਸਮਝਦੀ ਸੀ ਕਿ ਕਿ ਵਲਨਰੇਬਲ ਸੀਗੇ ਸੋ ਅਸੀਂ ਹੁਣ ਵੀ ਡੋਰ ਟੂ ਡੋਰ ਜਾ ਕੇ ਹੁਣ ਵੀ ਇਹੇ ਕਰ ਰਹੀ ਹੈਗੀ ਕਿ ਲੋਕਾਂ ਨੂੰ ਇਹ ਸੈਂਸਿਟਾਈਜ਼ ਕਰ ਰਹੇ ਹਾਂ ਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਹੈ ਇਹ ਦਾ ਜਿਹੜਾ ਇਫੈਕਟ ਹੈ ਇਹ 24 ਤੋਂ 48 ਘੰਟਿਆਂ ਦੇ ਵਿੱਚ ਵਿੱਚ ਵੀ ਆ ਸਕਦਾ ਹੈ ਕਿਉਂਕਿ ਕੁਝ ਲੋਕਾਂ ਦੇ ਵਿੱਚ ਕਾਫੀ ਰੈਜ਼ਿਸਟੈਂਸ ਵੀ ਸੀਗੀ ਕਿ ਅਸੀਂ ਬਿਲਕੁਲ ਠੀਕ ਹੈ ਜੀ ਅਸੀਂ ਨਹੀਂ ਦਿਖਾਣਾ ਚਾਹੁੰਦੇ ਪਰ ਮੈਂ ਤੁਹਾਡੀ ਰਾਹੀਂ ਵੀ ਇਹ ਕਹਿਣਾ ਚਾਹੁੰਦੀ ਕਿ ਜਿਹੜੀ ਇਹ ਜ਼ਹਿਰੀਲੀ ਸ਼ਰਾਬ ਹੁੰਦੀ ਹੈ ਇਹ ਜ਼ਰੂਰੀ ਹੈ ਕਿ ਜੇ ਅਸੀਂ ਸੇਵਨ ਕੀਤਾ ਹੋਇਆ ਹੋਵੇ ਤਾਂ ਆਪਾਂ ਇਹ ਵੀ ਚੈੱਕਅਪ ਜ਼ਰੂਰ ਕਰਾ ਲਈ ਬਿਕੋਜ਼ ਇਹਦੇ ਨਾਲ ਸਾਡਾ ਕਾਫੀ ਬਚਾਅ ਹੋ ਸਕਦਾ ਹੈ ਕਿਉਂਕਿ ਜਿਹੜੇ ਪੇਸ਼ੈਂਟਸ ਹਨ ਹਸਪੀਟਲ ਦੇ ਵਿੱਚ ਇਮੇਟ ਨਹੀਂ ਹੋ ਕਾਫੀ ਠੀਕ ਹੋ ਰਹੇ ਨੇ ਸੋ ਮੈਂ ਸਾਰਿਆਂ ਨੂੰ ਹੀ ਤੁਹਾਡੀ ਰਾਹੀਂ ਅਪੀਲ ਕਰਦੀ ਸੈਕਿੰਡ ਵੀ ਮੈਂ ਇਹ ਵੀ ਅਪੀਲ ਕਰਦੀ ਕਿ ਅਸੀਂ ਆਨਲਾਈਨ ਜਿੱਦਾਂ ਕੋਈ ਚੀਜ਼ ਮੰਗਾ ਲਈ ਇਹ ਬਹੁਤ ਹੀ ਮਾੜੀ ਗੱਲ ਹੈ ਜੇ ਬਿਲਕੁਲ ਹੀ ਇਦਾਂ ਦੀ ਚੀਜ਼ਾਂ ਨਾ ਕਰਿਓ ਬਿਕਾਜ਼ ਆਨਲਾਈਨ ਇਹ ਨਹੀਂ ਹੁੰਦਾ ਕਿ ਆਪਾਂ ਆਨਲਾਈਨ ਮੰਗਾ ਲਈ ਆਪਣੇ ਆਪ ਜਿਹੜੀ ਹੈ ਉਹ ਚੀਜ਼ ਫਿਰ ਡਿਸਟ੍ਰੀਬਿਊਟ ਕਰ ਦਿੱਤੀ ਇਨਫੈਕਟ ਪੁਲਿਸ ਵੱਲੋਂ ਆਲਰੇਡੀ ਜਿਹੜੇ ਮੇਨ ਇਹਦੇ ਵਿੱਚ ਅਕਿਊਜ਼ ਸੀਗੇ ਉਹਨਾਂ ਨੂੰ ਫੜ ਲਿਆ ਗਿਆ ਹੈਗਾ ਜਿਨ੍ਹਾਂ ਨੇ ਸਪਲਾਈ ਕੀਤੀ ਹੈਗੀ ਹੈ ਤੇ ਜਿਹੜੀ ਸਪਲਾਈ ਚੇਨ ਹੈ ਉਹਦੇ ਤੇ ਵੀ ਐਕਸਾਈਜ਼ ਤੇ ਪੁਲਿਸ ਦਾ ਵੱਡਾ ਐਕਸ਼ਨ ਹੋ ਰਿਹਾ ਹੈ ਸੋ ਮੈਂ ਸਾਰਿਆਂ ਨੂੰ ਹੀ ਦੁਬਾਰਾ ਇਹ ਦੱਸ ਰਹੀ ਹਾਂ ਕਿ ਪਲੀਜ਼ ਇਦਾਂ ਦੀ ਚੀਜ਼ਾਂ ਨਾ ਕਰਿਓ ਕਿ ਤੁਸੀਂ ਆਨਲਾਈਨ ਕੁਝ ਵੀ ਮੰਗਾ ਲਿਆ ਤੇ ਉਹਦਾ ਸੇਵਨ ਕਰ ਲਿਆ ਇਹ ਫੈਟਲ ਹੋ ਸਕਦਾ ਹੈ ਜੀ ਤੇ ਅਸੀਂ ਸਾਰੇ ਪਰਿਵਾਰਾਂ ਨਾਲ ਖੜੇ ਹੈਗੇ ਹਾਂ ਕਿ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਵੀ ਨਾ ਦਾ ਇਲਾਜ ਹੈਗਾ ਤੇ ਸਹਾਇਤਾ ਹੈਗੀ ਹੈ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ ਸਰ ਇਹਦੇ 14 ਲੋਕ ਦਾ ਇੱਕੋ ਪੈਂਡੇ ਦੇ ਜੇ ਅਲੱਗ-ਅਲੱਗ ਪਿੱਟੇ ਨਹੀਂ ਨਹੀਂ ਜੀ ਇਹ ਪੰਜ ਪਿੰਡਾਂ ਦੇ ਵਿੱਚ ਜਿਹੜੀ ਘਟਨਾ ਹੈਗੀ ਇਹਦਾ ਇੰਪੈਕਟ ਹੋਇਆ ਹੈਗਾ ਪੰਜ ਪਿੰਡਾਂ ਦੇ ਵਿੱਚ ਹੀ ਸਾਡੀ ਟੀਮਸ ਲੱਗੀਆਂ ਹੋਈਆਂ ਨੇ ਤੇ ਇਹ ਸਾਰੇ ਵਕਫ ਪਿੰਡਾਂ ਤੋਂ ਹੈਗੀਆਂ ਪੰਜਾਂ ਮੈਂ ਅਪੀਲ ਜਿਹੜੀ ਕੀਤੀ ਹੈ ਜੀ ਮੈਂ ਉਹੀ ਦਰਾਹੀ ਕਿ ਉਹ ਜ਼ਰੂਰ ਹੋ ਆ ਇਦਾਂ ਦੀ ਚੀਜ਼ਾਂ ਦਾ ਸੇਵਨ ਸਪੈਸ਼ਲੀ ਆਨਲਾਈਨ ਮੰਗਾ ਕੇ ਨਾ ਕੀਤਾ ਜਾਵੇ ਨਾ ਆ ਇਦਾਂ ਦਾ ਜੇ ਸਾਨੂੰ ਕੋਈ ਹੈ ਕੋਈ ਸਿੰਪਟਮ ਹੈ ਜਾਂ ਨਹੀਂ ਹੈ ਉਹ ਮਤਲਬ ਨਹੀਂ ਰੱਖਦਾ ਕਿਉਂਕਿ ਇਹਦਾ ਜਿਹੜਾ ਸਿੰਪਟਮ ਹੈ ਉਹ 24 ਘੰਟੇ ਤੋਂ 72 ਘੰਟੇ ਦੇ ਵਿੱਚ ਵਿੱਚ ਵੀ ਆ ਸਕਦਾ ਹੈ ਸੋ ਇਮੀਡੀਏਟਲੀ ਇਲਾਜ ਆਪਾਂ ਕਰਾ ਲਈਏ ਥੈਂਕ ਯੂ